ਦੇਗਾਂ ਦੇ ਵਿੱਚ ਉਬਾਲੇ ਖਾਧੇ, ਉਸ ਵੇਲੇ ਮੇਰਾ ਵੀ ਨਿਮਾਣੇ ਜਿਹੇ ਦਾ ਜ਼ਿਕਰ ਆ ਜਾਇਆ ਕਰੇਗਾ ਕਿ ਇੱਕ ਭਾਈ ਦਿਆਲਾ ਹੋਇਆ ਨੌਵੇਂ ਪਾਤਸ਼ਾਹ ਵੇਲੇ, ਉਹਨੂੰ ਵੀ ਸਤਿਗੁਰੂ ਜੀ ਦੀ ਤਰ੍ਹਾਂ ਉਬਲਦੀ ਦੇਗ ਦੇ ਵਿੱਚ ਉਬਾਲਿਆ ਗਿਆ। ਗੁਰੂ ਪਿਆਰਿਓ, ਸਤਿਗੁਰੂ ਤੇਗ ਬਹਾਦਰ ਮਹਾਰਾਜ ਜੀ ਸਾਹਮਣੇ ਬੈਠੇ ਤੱਕ ਰਹੇ ਨੇ ਤੇ ਉਸ ਵੇਲੇ ਭਾਈ ਦਿਆਲਾ ਜੀ ਨੂੰ ਹੁਕਮ ਕੀਤਾ ਜਲਾਦਾਂ ਨੇ, ਕਹਿਣ ਲੱਗੇ, ਜੇ ਤੈਨੂੰ ਆਪਣਾ ਸਿੱਖੀ ਸਿਦਕ ਬਹੁਤਾ ਪਿਆਰਾ ਲੱਗਦਾ ਹੈ, ਇਸ ਦੇਗ ਦੇ ਵਿੱਚ ਬੈਠ ਜਾ। ਭਾਈ ਦਿਆਲਾ ਜੀ ਉਸ ਵਾਹਿਗੁਰੂ ਨੂੰ ਯਾਦ ਕਰਦਿਆਂ ਹੋਇਆਂ, ਵਾਹਿਗੁਰੂ ਦਾ ਜਾਪ ਕਰਦਿਆਂ ਹੋਇਆਂ, ਬਾਣੀ ਪੜ੍ਹਦਿਆਂ ਹੋਇਆਂ ਉਬਲਦੀ ਦੇਗ ਵਿੱਚ ਜਿਵੇਂ ਬੈਠੇ, ਜਿਵੇਂ ਭਾਈ ਦਿਆਲਾ ਜੀ ਨੂੰ ਉਬਾਲਿਆ ਜਾ ਰਿਹਾ ਹੈ, ਕਵੀਸ਼ਰੀ ਜਥਾ ਆਪ ਜੀ ਦੀ ਸੇਵਾ ਵਿੱਚ ਇਉਂ ਕਹਿ ਰਿਹਾ ਜੀ।
ਕਾਜੀ ਨੇ ਫਤਵਾ ਲਾ ਕੇ ਆਖਿਆ ਫਿਰ ਇੰਜ ਸੁਣਾ ਕੇ, ਸਿਦਕੀ ਜੋ ਸਿੱਖ ਦਿਆਲਾ, ਸ਼ਕਲੋਂ ਹੈ ਬਹੁਤ ਨਿਰਾਲਾ। ਪਾਓ ਦੇਗ ਵਿੱਚ ਕਾਜੀ ਬਤਲਾਵੇ, ਤੇਰਾ ਕੀਆ ਮੀਠਾ ਲੱਗਦਾ ਸਿੱਖ ਸਿਦਕੀ ਦਿਆਲਾ ਮੁਖੋਂ ਗਾਵੇ, ਤੇਰਾ ਕੀਆ ਮੀਠਾ ਲੱਗਦਾ।
ਪਾਣੀ ਪਿਆ ਖਾਵੇ ਉਬਾਲੇ, ਪਿੰਡੇ ਤੇ ਪਾਉਂਦਾ ਛਾਲੇ, ਸਿਦਕੀ ਸਿੱਖ ਵਿੱਚ ਬਹਿ ਗਿਆ, ਜਪਜੀ ਨੂੰ ਪੜ੍ਹਨ ਬਹਿ ਗਿਆ, ਚਿੱਤ ਗੁਰੂ ਚਰਨੀ ਟਿਕਾ ਕੇ, ਵਾਂਗ ਗੁਰੂ ਪੰਜਵੇਂ ਦੇ ਬੈਠਾ ਦੇਗ ਚ ਸਮਾਧੀ ਸਿੱਖ ਲਾ ਕੇ, ਵਾਂਗ ਗੁਰੂ ਪੰਜਵੇਂ ਦੇ।
ਲੜ ਕਰ ਅਗਨੀ ਮੱਚੇ, ਲੋਕੀ ਸਭ ਹੱਕੇ ਬੱਕੇ, ਕਹਿੰਦੇ ਸਨ ਬੱਲੇ ਬੱਲੇ, ਕਿਤਨੇ ਸਿੱਖ ਦੁਗੜੇ ਚੱਲੇ। ਹਿੰਦ ਧਰਮ ਲਈ ਕਸ਼ਟ ਖਾਵੇ, ਤੇਰਾ ਕੀਆ ਮੀਠਾ ਲੱਗਦਾ ਸਿੱਖ ਸਿਦਕੀ ਦਿਆਲਾ ਮੁਖੋਂ ਗਾਵੇ, ਤੇਰਾ ਕੀਆ ਮੀਠਾ ਲੱਗਦਾ।
ਕਾਜੀ ਕਹੇ ਸਿੱਖਾ ਸੁਣ ਤੂੰ, ਮੇਰੀ ਗੱਲ ਮੰਨ ਲੈ ਹੁਣ ਤੂੰ, ਤੈਨੂੰ ਮੈਂ ਹੁਣੇ ਛੱਡ ਦਿਆਂ, ਦੇਗ ਚੋਂ ਬਾਹਰ ਕੱਢ ਦਿਆਂ, ਮੌਜਾਂ ਮਾਣ ਲੈ ਸਰਾਂ ਦੇ ਵਿੱਚ ਆ ਕੇ, ਵਾਂਗ ਗੁਰੂ ਪੰਜਵੇਂ ਦੇ ਬੈਠਾ ਦੇਗ ਚ ਸਮਾਧੀ ਸਿੱਖ ਲਾ ਕੇ, ਵਾਂਗ ਗੁਰੂ ਪੰਜਵੇਂ ਦੇ।
ਲਾ ਕੇ ਸੁਣ ਲੈ ਕਾਜੀ, ਜੋਧੇ ਨੀ ਬਣਦੇ ਬਾਜੀ, ਸਿਰ ਤੇ ਮੈਂ ਦੁੱਖ ਝੱਲ ਕੇ, ਪਿਆਰੇ ਦੀ ਗਲੀ ਮੱਲ ਕੇ, ਕੋਈ ਵਿਰਲਾ ਪਰਮ ਗਤ ਪਾਵੇ, ਤੇਰਾ ਕੀਆ ਮੀਠਾ ਲੱਗਦਾ ਸਿੱਖ ਸਿਦਕੀ ਦਿਆਲਾ ਮੁਖੋਂ ਗਾਵੇ, ਤੇਰਾ ਕੀਆ ਮੀਠਾ ਲੱਗਦਾ।
ਜਪਜੀ ਪੜ੍ਹ ਕੇ ਬਾਣੀ, ਪਾਣੀ ਸੰਗ ਮਿਲ ਗਿਆ ਪਾਣੀ, ਪੌੜ ਕਰ ਪਿੰਜਰਾ ਖਾਲੀ, ਬਾਗਾਂ ਨੂੰ ਛੱਡ ਕੇ ਮਾਲੀ ਬੈਠਾ ਦਰ ਯਾਰ ਦੇ ਤੇ ਜਾ ਕੇ, ਵਾਂਗ ਗੁਰੂ ਪੰਜਵੇਂ ਦੇ ਬੈਠਾ ਤੇਗ ਚ ਸਮਾਧੀ ਸਿੱਖ ਲਾ ਕੇ, ਵਾਂਗ ਗੁਰੂ ਪੰਜਵੇਂ ਦੇ।
ਕੇ ਜ਼ੁਲਮੀ ਕਾਰੇ ਰੋਂਦੇ ਚੰਨ ਸੂਰਜ ਤਾਰੇ, ਵੇਖ ਕੇ ਜ਼ੁਲਮ ਕਹਾਣੀ ਰੋ ਪਿਆ ਰੱਬ ਬਦਲਾਂ ਥਾਣੀ। ਰੰਗ ਜੀਵਨ ਤਰਸ ਨਾ ਆਵੇ, ਤੇਰਾ ਕੀਆ ਮਿੱਠਾ ਲੱਗਦਾ। ਸਿੱਖ ਸਿਦਕੀ ਦਿਆਲਾ ਮੁੱਖੋਂ ਗਾਵੇ, ਤੇਰਾ ਕੀਆ ਮਿੱਠਾ ਲੱਗਦਾ।
ਜ਼ਾਲਮ ਕੇ ਬੈਠ ਹਾਰ ਕੇ, ਧਰਮੋਂ ਸਿੰਘ ਜਾਨ ਵਾਰ ਕੇ, ਜਗ ਤੇ ਨਾਂ ਰੋਸ਼ਨ ਕਰ ਗਿਆ, ਛੱਤ ਨੂੰ ਜਰਨੈਲ ਭਰ ਗਿਆ। ਨੱਲ ਵਾਲੇ ਕਹਿਣ ਗਾ ਕੇ, ਵਾਂਗ ਗੁਰੂ ਪੰਜਵੇਂ ਦੇ ਬੈਠਾ ਤੇਗ ਚ ਸਮਾਧੀ ਸਿੱਖ ਲਾ ਕੇ, ਵਾਂਗ ਗੁਰੂ ਪੰਜਵੇਂ ਦੇ।
ਗੁਰੂ ਪਿਆਰਿਓ, ਫੇਰ ਬੇਨਤੀ ਹੈ ਪ੍ਰਬੰਧਕਾਂ ਵੱਲੋਂ ਕਿ 3733 ਗੱਡੀ ਜਿਸ ਵੀ ਵੀਰ ਦੀ ਹੋਵੇ, ਉਹ ਕਿਰਪਾ ਕਰਕੇ ਉਹਨੂੰ ਰਸਤੇ ਦੇ ਵਿੱਚੋਂ ਪਾਸੇ ਕਰ ਦੇਵੇ। ਦਿੱਤੇ ਹੋਏ ਸਮੇਂ ਦੇ ਵਿੱਚੋਂ 5 ਮਿੰਟ ਬਾਕੀ ਰਹਿੰਦੇ ਨੇ। ਇੱਕ ਕਵਿਤਾ ਪ੍ਰਸੰਗ ਦੀ ਕਹਿ ਕੇ ਸੰਗਤਾਂ ਤੋਂ ਖਿਮਾ ਮੰਗ ਲੈਣੀ ਹੈ। ਭਾਈ ਦਿਆਲਾ ਜੀ ਨੂੰ ਦੇਗ ਦੇ ਵਿੱਚ ਉਬਾਲ ਦਿੱਤਾ ਗਿਆ, ਸ਼ਹਾਦਤ ਦਾ ਜਾਮ ਪੀ ਗਏ। ਸਤਿਗੁਰੂ ਤੇਗ ਬਹਾਦਰ ਮਹਾਰਾਜ ਸਾਹਮਣੇ ਬੈਠੇ ਤੱਕ ਰਹੇ ਨੇ। ਉਸ ਤੋਂ ਉਪਰੰਤ ਭਾਈ ਸਤੀ ਦਾਸ ਜੀ ਨੂੰ ਜਿਉਂਦੇ ਜੀ ਰੂੰ ਦੇ ਵਿੱਚ ਲਪੇਟ ਕੇ ਤੇਲ ਪਾ ਕੇ ਅੱਗ ਲਾ ਦਿੱਤੀ ਗਈ। ਸਤਿਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਸਾਹਮਣੇ ਤਿੰਨੇ ਸਿੱਖ ਸ਼ਹਾਦਤ ਦਾ ਜਾਮ ਪੀ ਗਏ ਨੇ। ਇਹਨਾਂ ਜ਼ਾਲਮਾਂ ਦੀ ਇਹ ਸੋਚ ਸੀ ਕਿ ਸਤਿਗੁਰੂ ਮਹਾਰਾਜ ਜੀ ਦੇ ਸਾਹਮਣੇ ਇਹਨਾਂ ਦੇ ਸਿੱਖਾਂ ਨੂੰ ਤਸੀਹੇ ਦਿੱਤੇ ਜਾਣਗੇ, ਇਹਨਾਂ ਤੇ ਜ਼ੁਲਮ ਕੀਤਾ ਜਾਵੇਗਾ। ਸ਼ਾਇਦ ਸਤਿਗੁਰੂ ਤੇਗ ਬਹਾਦਰ ਮਹਾਰਾਜ ਡਰ ਕੇ ਦੀਨੇ ਇਸਲਾਮ ਕਬੂਲ ਕਰ ਲੈਣਗੇ, ਪਰ ਸਤਿਗੁਰੂ ਤੇਗ ਬਹਾਦਰ ਮਹਾਰਾਜ ਚੜ੍ਹਦੀ ਕਲਾ ਦੇ ਵਿੱਚ ਨੇ। ਮਹਾਰਾਜ ਜੀ ਨੇ ਆਪ ਗੁਰਬਾਣੀ ਅੰਦਰ ਲਿਖਿਆ ਹੈ, ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨਤ ਆਨ, ਕਹੁ ਨਾਨਕ ਸੁਨ ਰੇ ਮਨਾ, ਗਿਆਨੀ ਤਾਹੇ ਬਖਾਨ। ਮਹਾਰਾਜ ਕਹਿੰਦੇ ਉਹ ਪੁਰਸ਼ ਗਿਆਨਵਾਨ ਹੈ, ਉਹ ਇਨਸਾਨ ਗਿਆਨਵਾਨ ਹੈ ਜਿਹੜਾ ਨਾ ਕਦੇ ਕਿਸੇ ਤੋਂ ਡਰਦਾ ਹੈ ਤੇ ਨਾ ਕਿਸੇ ਨੂੰ ਡਰਾਉਂਦਾ ਹੈ। ਗੁਰੂ ਪਿਆਰਿਓ, ਜਿੱਥੇ ਜ਼ੁਲਮ ਕਰਨਾ ਪਾਪ ਹੈ, ਉੱਥੇ ਜ਼ੁਲਮ ਝੱਲਣਾ ਵੀ ਮਹਾ ਪਾਪ ਹੈ। ਕੌਮੀ ਅਣਖ ਨੂੰ ਮਾਰੇ ਜਦ ਸੱਟ ਦੁਸ਼ਮਣ, ਉਦੋਂ ਸ਼ਾਂਤੀ ਦਾ ਕਿੱਥੇ ਜਾਪ ਉਸ ਵੇਲੇ ਕੋਈ ਜੰਮਦਾ ਸ਼ੇਰ ਨਲੂਆ, ਉਸ ਵੇਲੇ ਕੋਈ ਪੈਦਾ ਪ੍ਰਤਾਪ ਕੌਮਾਂ ਅੰਦਰ ਤਾਂ ਮਰਨ ਦਾ ਪਾਕ ਜਜ਼ਬਾ, ਕੌਮੀ ਦਿਲਾਂ ਅੰਦਰ ਆਪਣੇ ਜ਼ੁਲਮ ਕਰਨਾ ਹੁੰਦਾ ਹੈ ਪਾਪ ਜੇਕਰ, ਜ਼ੁਲਮ ਝੱਲਣਾ ਵੀ ਮਹਾ ਪਾਪ ਹੁੰਦਾ।
ਜਾਪ ਹੁੰਦਾ। ਹੁੰਦਾ। ਆਪ ਹੁੰਦਾ।
ਔਰੰਗਜ਼ੇਬ ਬਾਦਸ਼ਾਹ ਕਹਿਣ ਲੱਗਾ, ਮਹਾਰਾਜ, ਜਨੇਊ ਤੁਸੀਂ ਨਹੀਂ ਪਾਉਂਦੇ, ਧੋਤੀ ਤੁਸੀਂ ਨਹੀਂ ਲਾਉਂਦੇ, ਤਿਲਕ ਤੁਸੀਂ ਨਹੀਂ ਲਾਉਂਦੇ, ਕਿਉਂ ਆਪਣੀ ਜ਼ਿੰਦਗੀ ਗਵਾਉਣੀ ਚਾਹੁੰਦੇ ਹੋ? ਉਹੀ ਜਨੇਊ ਹੈ ਜਿਹੜਾ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੇ ਧਾਰਨ ਨਹੀਂ ਸੀ ਕੀਤਾ। ਸਤਿਗੁਰੂ ਤੇਗ ਬਹਾਦਰ ਮਹਾਰਾਜ ਕਹਿਣ ਲੱਗੇ, ਔਰੰਗਜ਼ੇਬ ਬਾਦਸ਼ਾਹ, ਗੱਲ ਜ਼ਬਰ ਦੀ ਹੈ, ਗੱਲ ਜਨੇਊ ਦੀ ਨਹੀਂ। ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੇ ਜਬਰੀ ਪਾਉਣ ਨਹੀਂ ਦਿੱਤਾ ਤੇ ਅਸੀਂ ਜਬਰੀ ਲਹਿਣ ਨਹੀਂ ਦੇਣਾ।